Hello guys, welcome to back my YouTube channel. ਨਵੇਂ vlog ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਆਪਾਂ ਆ ਗਏ ਜੀ ਅਜਮੇਰ ਸ਼ਰੀਫ। ਆਪਾਂ ਆ ਗਏ ਜੀ ਅਜਮੇਰ ਤੇ ਹੁਣ ਆਪਾਂ ਚੱਲੇ ਹਾਂ ਦਰਗਾਹ ਤੇ ਤੁਹਾਨੂੰ ਦਿਖਾਵਾਂਗੇ ਰਾਤ ਦਾ ਵਿਊ। ਓਕੇ ਜੀ। ਹਾਂਜੀ, ਆਪਾਂ ਪਹੁੰਚ ਗਏ ਹਾਂ ਜੀ ਦਰਗਾਹ ਕੋਲ ਤੇ ਰਸਤਾ ਜਾ ਰਿਹਾ ਦਰਗਾਹ ਨੂੰ ਤੇ ਆਪਾਂ ਵੀ ਦਰਗਾਹ ਜਾ ਰਹੇ ਹਾਂ। ਤੇ ਰਸਤੇ 'ਚ ਤੁਸੀਂ ਦੇਖ ਸਕਦੇ ਹੋ ਰਾਤ ਦਾ ਟਾਈਮ ਹੈ ਤੇ ਵਧੀਆ ਦੁਕਾਨਾਂ ਲੱਗੀਆਂ ਹੋਈਆਂ ਨੇ, ਠੀਕ ਹੈ ਜੀ। ਤੇ ਰਸ਼ ਵੀ ਬਹੁਤ ਆ। ਤੇ ਹੁਣ ਆਪਾਂ ਜਾ ਰਹੇ ਹਾਂ ਦਰਗਾਹ 'ਤੇ ਤੇ ਰਸਤੇ 'ਚ ਤੁਹਾਨੂੰ ਜਾਂਦੇ ਹੋਏ ਸਾਰੇ ਹੀ ਵਿਊ ਦਿਖਾਵਾਂਗੇ। ਸਾਰੀਆਂ ਦੁਕਾਨਾਂ ਬਹੁਤ ਸੋਹਣੀਆਂ ਸਜੀਆਂ ਹੋਈਆਂ ਨੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਸੋਹਣੇ ਬਾਜ਼ਾਰ ਸਜੇ ਹੋਏ ਨੇ, ਦੁਕਾਨਾਂ 'ਤੇ ਬਹੁਤ ਸੋਹਣੀਆਂ ਸੋਹਣੀਆਂ ਮਠਿਆਈਆਂ ਪਈਆਂ ਨੇ, ਠੀਕ ਹੈ ਜੀ। ਲੋ ਜੀ, ਆਪਾਂ ਆ ਗਏ ਹਾਂ ਲੋਕਰ ਰੂਮ ਤੇ ਇੱਥੇ ਕਰਵਾਉਣੇ ਆ ਬੈਗ ਜਮ੍ਹਾਂ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਬੈਗ ਜਮ੍ਹਾਂ ਕਰਵਾਉਣੇ ਇੱਥੇ ਤੇ ਆਪਾਂ ਕਰਵਾਈਏ ਬੈਗ ਜਮ੍ਹਾਂ, ਫਿਰ ਉਸ ਤੋਂ ਬਾਅਦ ਕਰਦੇ ਹਾਂ ਅੱਗੇ ਗੱਲਬਾਤ, ਠੀਕ ਹੈ ਜੀ। ਇੱਥੇ ਬੈਗ ਜਮ੍ਹਾਂ ਕਰਾਉਂਦੇ ਹਾਂ, ਦੇਖ ਸਕਦੇ ਹੋ ਤੁਸੀਂ। ਲੋ ਜੀ, ਆਪਾਂ ਨੇ ਬੈਗ ਰੱਖਤੇ, ਠੀਕ ਹੈ ਜੀ। ਤੇ ਹੁਣ ਚੱਲੇ ਆਪਾਂ ਦਰਗਾਹ 'ਤੇ। ਆਪਾਂ ਨੂੰ ਪਰਚੀ ਮਿਲ ਗਈ, ਉਹ ਮੁੰਡਿਆਂ ਕੋਲ ਆ ਪਰਚੀ, ਠੀਕ ਹੈ ਜੀ। ਬੈਗ ਰੱਖ ਕੇ ਹੁਣ ਆਪਾਂ ਜਾਵਾਂਗੇ ਦਰਗਾਹ 'ਤੇ। ਓਕੇ ਜੀ, ਪਹਿਲਾਂ ਟੇਕਾਂਗੇ ਮੱਥਾ ਤੇ ਫਿਰ ਬਣਾਵਾਂਗੇ video. ਤੇ ਆਹ ਤੁਸੀਂ ਦੇਖ ਰਹੇ ਹੋ ਜੀ, ਇਹ ਹੈਗਾ ਜੀ, ਇਹ ਆਪਣੇ ਉਰੇ ਜਿਵੇਂ ਹੱਥ ਪੈਰ ਵਗੈਰਾ ਧੋਂਦੇ ਨੇ, ਆਪਣੀ ਸ਼ੁੱਧਤਾ ਮਤਲਬ ਵੀ ਇੱਥੇ ਸੁੱਚਮ ਕਰਦੇ ਨੇ ਕਿ ਹੱਥ ਪੈਰ ਧੋਂਦੇ ਨੇ। ਤੁਸੀਂ ਦੇਖ ਸਕਦੇ ਹੋ ਸਾਰੇ ਇੱਥੇ ਬੈਠ ਕੇ ਆਪਣਾ ਚੰਗੀ ਤਰ੍ਹਾਂ ਹੱਥ ਪੈਰ ਧੋਂਦੇ ਨੇ ਤੇ ਸੁੱਚਮ ਕਰਦੇ ਨੇ। ਤੇ ਇਸ ਤੋਂ ਬਾਅਦ ਜਾਵਾਂਗੇ ਜੀ ਆਪਾਂ ਮੰਦਰ ਦੇ ਦਰਗਾਹ ਦੇ ਅੰਦਰ। ਆਹ ਤੁਸੀਂ ਦੇਖ ਸਕਦੇ ਜੀ ਦਰਗਾਹ ਆ ਸਾਰੀ। ਆਪਾਂ ਦਰਗਾਹ ਦੇ ਅੰਦਰ ਆ ਗਏ ਹਾਂ ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਉਰੇ ਮਾਹੌਲ ਬਣਿਆ ਹੋਇਆ। ਇਹ ਮਹਾਨ ਦਰਗਾਹ ਹੈਗੀ ਹੈ ਜੀ ਖਵਾਜਾ ਮੋਇਨੁਦੀਨ ਚਿਸ਼ਤੀ ਜੀ ਦੀ। ਤੇ ਇੱਥੇ ਹਰ ਸਾਲ ਹੀ ਮਤਲਬ ਵੀ ਰੋਜ਼ ਹੀ ਸੈਂਕੜੇ ਲੋਕ, ਹਜ਼ਾਰਾਂ ਲੋਕ ਉਰੇ ਆਉਂਦੇ ਨੇ ਹੈਗੇ ਤੇ ਮੰਨਤਾਂ ਮੰਨਦੇ ਨੇ। ਤੇ ਤੁਸੀਂ ਦੇਖ ਰਹੇ ਹੋ ਕਿੰਨਾ ਸੋਹਣਾ ਮਾਹੌਲ ਹੈ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਮਾਹੌਲ ਬਣਿਆ ਹੋਇਆ ਉਰੇ, ਲਾਈਟਾਂ ਜਗ ਰਹੀਆਂ ਨੇ ਸਾਰੇ ਪਾਸੇ। ਤੇ ਇੱਥੇ ਦੋ ਦੇਗਾਂ ਨੇ ਜੀ, ਠੀਕ ਹੈ ਜੀ, ਉਹ ਵੀ ਤੁਹਾਨੂੰ ਦਿਖਾਵਾਂਗੇ ਜੀ।
ਅਤੇ ਜਿਹੜੀਆਂ ਤੁਸੀਂ ਦੇਗਾਂ ਤੋਂ ਦੇਖ ਰਹੇ ਹੋ ਜੀ, ਇਹ ਹੈਗੀ ਇੱਕ ਦੇਗ ਹੈਗੀ ਆ ਵੱਡੀ, ਸਭ ਤੋਂ ਵੱਡੀ ਹੈ ਜਿਹੜੀ, ਉਹ ਹੈਗੀ 4800 ਕਿੱਲੋ ਦੀ ਇਹ, ਠੀਕ ਹੈ ਜੀ। ਅਤੇ ਇੱਥੇ ਜਿੰਨਾ ਵੀ ਹੁੰਦਾ ਦਾਨ ਵਗੈਰਾ ਸਾਰਾ ਸਮਾਨ ਹੁੰਦੀ ਹੈ, ਸਮੱਗਰੀ ਇਹਨਾਂ ਦੇਗਾਂ ਦੇ ਵਿੱਚ ਹੀ ਪਾਈ ਜਾਂਦੀ ਹੈ, ਕਿਤੇ ਹੋਰ ਨਹੀਂ ਚੜ੍ਹਾਇਆ ਜਾਂਦਾ। ਤੁਸੀਂ ਦੇਖ ਸਕਦੇ ਹੋ ਲੋਕ ਕਿੰਨੇ ਹੀ ਉਰੇ ਦੇ ਸਾਰਾ ਜਿੰਨਾ ਵੀ ਹੁੰਦਾ ਮਤਲਬ ਵੀ ਮਾਇਆ ਹੁੰਦੀ ਆ ਜਾਂ ਫਿਰ ਰਸਦ ਹੁੰਦੀ ਆ, ਉਹ ਸਾਰੀ ਦੇਗਾਂ ਦੇ ਵਿੱਚ ਪਾਈ ਜਾ ਰਹੀ ਹੈ। ਇੱਥੇ ਅਨਾਉਂਸ ਵੀ ਕੀਤਾ ਜਾਂਦਾ ਹੈ ਵੀ ਜੋ ਤੁਸੀਂ ਪਾਉਣਾ ਚਾਹੁੰਦੇ ਹੋ ਸਿਰਫ ਦੇਗ ਦੇ ਵਿੱਚ ਪਾਇਆ ਜਾਵੇ, ਕਿਸੇ ਸ਼ਖਸ ਜਾਂ ਕਿਸੇ ਵਿਅਕਤੀ ਨੂੰ ਨਾ ਦਿੱਤਾ ਜਾਵੇ। ਅਤੇ ਹੁਣ ਆਪਾਂ ਚੱਲੇ ਜੀ, ਤੁਸੀਂ ਦੇਖ ਰਹੇ ਹੋ ਸਮਾਨ ਜਿਹੜਾ ਹੈਗਾ ਇਹ ਆਪਾਂ ਲੈ ਰਹੇ ਆਂਗੇ। ਅਤੇ ਆਪਾਂ ਨੇ ਉਰੇ ਫੁੱਲਾਂ ਦੀ ਅਤੇ ਥੋੜ੍ਹਾ ਜਿਹਾ ਚਾਦਰ ਲਈ, ਇੱਕ ਚਾਦਰ ਲਈ ਹੈ ਅਤੇ ਚੜ੍ਹਾਉਣ ਵਾਸਤੇ। ਇਹ ਤੁਹਾਡੀ ਆਪਣੀ ਮੰਨਤ ਹੈ ਵੀ ਜੇ ਤੁਸੀਂ ਆਉਂਗੇ ਤਾਂ ਤੁਸੀਂ ਕੁਛ ਉਰੇ ਚੜ੍ਹਾਉਣਾ ਜਾਂ ਨਹੀਂ ਚੜ੍ਹਾਉਣਾ, ਇਹ ਤੁਹਾਡੀ ਆਪਣੀ ਮੰਨਤ ਹੈ। ਅਤੇ ਆਪਾਂ ਨੇ ਲੈ ਲਿਆ ਅਤੇ ਹੁਣ ਆਪਾਂ ਚੱਲੇ ਜੀ ਦਰਗਾਹ 'ਤੇ। ਅਤੇ ਤੁਸੀਂ ਦੇਖ ਸਕਦੇ ਹੋ ਸਾਹਮਣੇ ਦਰਗਾਹ ਹੈ ਜੀ। ਅਤੇ ਇੱਥੇ ਥੋੜ੍ਹਾ ਜਿਹਾ ਆਪਣਾ ਸਮਾਨ, ਕੀਮਤੀ ਸਮਾਨ ਨੂੰ ਥੋੜ੍ਹਾ ਜਿਹਾ ਬਚਾ ਕੇ ਰੱਖਿਆ ਕਰਿਓ, ਕਿਉਂਕਿ ਜਦੋਂ ਅੰਦਰ ਵੜਦੇ ਹਾਂ ਅਤੇ ਬਾਹਰ ਨਿਕਲਦੇ ਹਾਂ ਉਸ ਟਾਈਮ ਜੇਬ ਖਤਰਿਆਂ ਦਾ ਜ਼ਿਆਦਾ ਡਰ ਹੁੰਦਾ। ਅਤੇ ਹੁਣ ਆਪਾਂ ਚੱਲੇ ਜੀ ਦਰਗਾਹ ਕੰਨੀ, ਤੁਸੀਂ ਦੇਖ ਸਕਦੇ ਹੋ। ਅਤੇ ਤੁਸੀਂ ਜਿਹੜਾ ਦੇਖ ਰਹੇ ਹੋ ਜੀ, ਇੱਕ ਦਰਵਾਜ਼ਾ ਇਹ ਹੈ ਦਰਗਾਹ ਦਾ, ਅਤੇ ਇੱਧਰਲੀ ਸਾਈਡ ਵੀ ਲੋਕ ਮੱਥਾ ਟੇਕਦੇ ਨੇ। ਅਤੇ ਆਪਾਂ ਚੱਲੇ ਹਾਂ ਜੀ ਮੇਨ ਦਰਵਾਜ਼ੇ ਕੰਨੀ ਨੂੰ। ਭੀੜ ਤੁਸੀਂ ਦੇਖ ਸਕਦੇ ਹੋ ਜੀ, ਇਸ ਟਾਈਮ ਇੱਥੇ ਨਮਾਜ਼ ਦਾ ਟਾਈਮ ਹੋ ਰਿਹਾ ਹੈਗਾ ਅਤੇ ਨਮਾਜ਼ ਪੜ੍ਹ ਰਹੇ ਨੇ ਲੋਕ। ਇਸ ਕਰਕੇ ਥੋੜ੍ਹਾ ਜਿਹਾ ਨਮਾਜ਼ ਦੇ ਟਾਈਮ ਥੋੜ੍ਹੀ ਜਿਹੀ ਦਿੱਕਤ ਹੋ ਜਾਂਦੀ ਹੈ, ਕਿਉਂਕਿ ਜਦੋਂ ਨਮਾਜ਼ ਪੜ੍ਹ ਰਹੇ ਹੁੰਦੇ ਉਹਨਾਂ ਦੇ ਸਾਹਮਣੇ ਦੀ ਨਹੀਂ ਲੰਘੀਦਾ ਹੁੰਦਾ, ਅਤੇ ਤਾਂ ਕਰਕੇ ਥੋੜ੍ਹਾ ਜਿਹਾ ਲੰਘਣ ਦੇ ਵਿੱਚ ਦਿੱਕਤ ਆ ਜਾਂਦੀ ਹੈ। ਹਾਂਜੀ, ਇਹ ਹੈਗਾ ਮੇਨ ਗੇਟ ਅਤੇ ਆਪਾਂ ਨੇ ਇੱਥੇ ਚੱਲ ਰਹੀ ਸੀ ਸਫਾਈ, ਫੁੱਲ ਅੰਦਰ ਬਹੁਤ ਇਕੱਠੇ ਹੋ ਜਾਂਦੇ ਨੇ ਅਤੇ ਉਸ ਤੋਂ ਬਾਅਦ 2-3 ਘੰਟੇ ਲੱਗ ਜਾਂਦੇ ਨੇ ਸਫਾਈ ਕਰਨ ਨੂੰ। ਆਪਾਂ ਥੋੜ੍ਹੀ ਦੇਰ ਵੇਟ ਕੀਤੀ, ਅੱਧਾ ਕੁ ਘੰਟਾ ਵੇਟ ਕੀਤੀ ਅਤੇ ਉਹ ਕਹਿੰਦੇ ਟਾਈਮ ਬਹੁਤ ਲੱਗੇਗਾ। ਅਤੇ ਫਿਰ ਜਿਹੜਾ ਆਪਾਂ ਸਮਾਨ ਲਿਆਂਦਾ ਸੀ ਉਹ ਆਪਾਂ ਨੇ ਚੜ੍ਹਾ ਤਾ ਅਤੇ ਸਲਾਹ ਬਣਾਈ ਵੀ ਦੁਬਾਰਾ ਫਿਰ ਆਵਾਂਗੇ।
ਹਾਂਜੀ, ਮੱਥਾ ਆਪਾਂ ਨੇ ਟੇਕ ਲਿਆ ਅਤੇ ਹੁਣ ਚੱਲੇ ਆਪਾਂ ਵਾਪਸ ਬਾਹਰ। ਤੁਸੀਂ ਆਹ ਦੇਖ ਸਕਦੇ ਹੋ ਲਾਈਨਾਂ ਉਰੇ ਲੱਗੀਆਂ ਹੋਈਆਂ ਨੇ। ਇੱਥੇ ਹੀ ਆਪਣਾ ਜਿਹੜੀ ਉਹ ਦਿੰਦੇ ਨੇਗੇ ਅੰਦਰੋਂ, ਤੁਸੀਂ ਆਪਣਾ ਨਾਲ ਵੀ ਲਿਆ ਸਕਦੇ ਹੋ ਅਤੇ ਇੱਥੇ ਬੰਨ੍ਹ ਕੇ ਮੰਨਤ ਵੀ ਮੰਗ ਸਕਦੇ ਹੋ। ਅਤੇ ਆਪਾਂ ਮੱਥਾ ਟੇਕ ਕੇ ਹੁਣ ਚੱਲੇ ਹਾਂ ਜੀ ਬਾਹਰ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਬਹੁਤ ਵਧੀਆ ਮਾਹੌਲ ਬਣਿਆ ਹੋਇਆ ਉਰੇ। ਅਤੇ ਇੱਧਰ ਨੂੰ ਲੰਗਰ ਆ ਜੀ, ਲੰਗਰ ਖਾਣਾ ਹੋਵੇ ਤੁਸੀਂ ਇੱਥੇ ਲੰਗਰ ਵੀ ਖਾ ਸਕਦੇ ਹੋ, ਪਰ ਲਾਈਨ ਬਹੁਤ ਲੰਬੀ ਹੁੰਦੀ ਹੈ, ਤਾਂ ਤੁਹਾਡੀ ਆਪਣੀ ਇੱਛਾ ਲੰਗਰ ਛਕਣਾ ਜਾਂ ਬਾਹਰ ਜਾ ਕੇ ਖਾਣਾ ਕੁਛ। ਅਤੇ ਹੁਣ ਆਪਾਂ ਚੱਲੇ ਜੀ ਬਾਹਰ।
ਹਾਂਜੀ ਗਾਇਜ਼, ਅੱਜ ਦਾ ਬਲੌਗ ਆਪਾਂ ਇੱਥੇ ਹੀ ਕਰਦੇ ਹਾਂ ਐਂਡ। ਤੇ ਤੁਸੀਂ ਦੇਖ ਲਈ ਹੋਣੀ ਆ ਨਵਾਜ਼ ਸ਼ਰੀਫ ਜੀ ਦੀ ਦਰਗਾਹ, ਤੇ ਆਪਾਂ ਮੱਥਾ ਟੇਕ ਲਿਆ ਤੇ ਹੁਣ ਆਪਾਂ ਚੱਲੇ ਹਾਂ ਵਾਪਸ ਪਟਿਆਲੇ। ਓਕੇ ਜੀ, ਉਮੀਦ ਕਰਦਾ ਤੁਹਾਨੂੰ ਬਲੌਗ ਵਧੀਆ ਲੱਗਿਆ ਹੋਵੇਗਾ ਤੇ YouTube channel ਨੂੰ ਸਬਸਕ੍ਰਾਈਬ ਕਰ ਲਿਓ, Facebook page ਨੂੰ ਫੋਲੋ ਕਰ ਲਿਓ। ਓਕੇ ਜੀ, ਮਿਲਦੇ ਹਾਂ ਹੁਣ ਆਪਾਂ ਨੈਕਸਟ video 'ਚ।